ਦੋਵੇਂ ਹੱਥ ਜੋੜ ਕੇ ਪਿਆਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੇ ਜਪਜੀ ਸਾਹਿਬ ਦੇ ਆਰੰਭ ਵਿੱਚ ਮੰਗਲਾਚਰਨ ਉਚਾਰਨ ਕੀਤਾ, ਇਹ ਮੰਗਲਾਚਰਨ ਗੁਰਬਾਣੀ ਦੇ ਵਿੱਚ 33 ਵਾਰ ਆਇਆ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ, ਇਹਦਾ ਉਚਾਰਨ ਆਪਾਂ ਇੱਕ ਓੰਕਾਰ ਇਹਦਾ ਉਚਾਰਨ ਕਰਨਾ ਹੈ। ਕਈ ਇੱਕ ਓੰਕਾਰ ਉਚਾਰਨ ਕਰਦੇ ਨੇ, ਠੀਕ ਨਹੀਂ ਹੈ। ਇੱਕ ਓੰਕਾਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਮਝਾਉਂਦੇ ਨੇ, ਉਹ ਪ੍ਰਮਾਤਮਾ ਇੱਕ ਹੈ, ਇੱਕ ਰਸ ਵਿਆਪਕ ਹੈ, ਸਭ ਥਾਂ ਤੇ ਹੈ। ਇੱਕ ਓੰਕਾਰ ਉਸ ਪ੍ਰਮਾਤਮਾ ਦੀ ਕਾਰ, ਨਿਜਮ, ਹੁਕਮ, ਰਜਾ ਸਾਰੇ ਸੰਸਾਰ 'ਚ ਵਰਤ ਰਹੀ ਹੈ। ਜਿਵੇਂ ਬਾਹਰੀ ਤੌਰ ਤੇ ਰੱਬ ਦੀ ਰਜਾ, ਹੁਕਮ, ਨਿਜਮ, ਕਾਰ ਸੰਸਾਰ ਤੇ ਕੁਦਰਤ ਵਿੱਚ ਵਰਤ ਰਹੀ ਹੈ, ਕੁਦਰਤ ਵਿੱਚ ਰੱਬ ਦਾ ਨਿਜਮ ਚੱਲ ਰਿਹਾ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਇਸੇ ਤਰੀਕੇ ਨਾਲ ਆਪਾਂ ਇੱਕ ਓੰਕਾਰ ਤੋਂ ਸਿੱਖਿਆ ਲੈ ਕੇ ਜਿਹੜੇ ਰੱਬ ਦੇ ਨਿਜਮ, ਹੁਕਮ, ਕਾਰ, ਨਿਜਮ ਕੁਦਰਤ ਵਿੱਚ ਲਾਗੂ ਹੈ, ਆਪਾਂ ਆਪਣੇ ਸਰੀਰ ਤੇ ਵੀ ਲਾਗੂ ਕਰਨੀ ਹੈ। ਇੱਕ ਓੰਕਾਰ ਤੋਂ ਆਪਾਂ ਇਹ ਸਿੱਖਿਆ ਗ੍ਰਹਿਣ ਕਰਨੀ ਹੈ। ਬਾਣੀ ਦੇ ਵਿੱਚ ਸਤਿਗੁਰੂ ਨੇ ਬਚਨ ਲਿਖੇ ਨੇ, ਇਹ ਮਨ ਜੈਸਾ ਸੇਵੈ ਤੈਸਾ ਹੋਵੈ, ਤੇਹ ਕਰਮ ਕਮਾਏ, ਆਪੇ ਬੀਜ ਆਪੇ ਹੀ ਖਾਵਣਾ, ਕਹਿਣਾ ਕਿਛੂ ਨਾ ਜਾਏ। ਸਾਡਾ ਜਿਹੜਾ ਮਨ ਹੈ, ਜਿੱਦਾਂ ਦੀ ਸੇਵਾ ਭਗਤੀ ਕਰੇਗਾ, ਇਹ ਮਨ ਜੈਸਾ ਸੇਵੈ, ਜੈਸੀ ਭਗਤੀ ਕਰੇਗਾ, ਜੈਸੇ ਕਰਮ ਕਰੇਗਾ, ਸਾਹਿਬ ਕਹਿੰਦੇ ਇਹ ਮਨ ਉਦਾਂ ਦਾ ਹੋ ਜਾਵੇਗਾ। ਤੈਸਾ ਹੋਵੇ ਤੇਹ ਕਰਮ ਕਮਾਏ। ਜਿਹੜੇ ਬੰਦੇ ਨੇ ਕਰਮ ਕੀਤੇ ਉਦਾਂ ਦਾ ਮਨ ਬਣ ਜਾਂਦਾ ਹੈ। ਆਪੇ ਬੀਜ ਆਪੇ ਹੀ ਖਾਵਣਾ, ਕਹਿਣਾ ਕਿਛੂ ਨਾ ਜਾਏ।
ਆਪੇ ਹੀ ਮਨੁੱਖ ਨੇ ਬੀਜਣਾ ਹੈ। ਇਹ ਸਰੀਰ ਦੀ ਜਿਹੜੀ ਧਰਤੀ ਰੱਬ ਨੇ ਸਾਨੂੰ ਦਿੱਤੀ ਹੈ, ਆਪ ਬੀਜ। ਸਾਹਿਬ ਕਹਿੰਦੇ ਆਪੇ ਤੈਨੂੰ ਬੀਜਣਾ ਪੈਣਾ ਤੇ ਬੀਜਿਆ ਤੈਨੂੰ ਵੱਢਣਾ ਵੀ ਪੈਣਾ। ਆਪੇ ਬੀਜ ਆਪੇ ਹੀ ਖਾਵਣਾ, ਕਹਿਣਾ ਕਿਛੂ ਨਾ ਜਾਏ। ਇਸ ਦੇ ਵਿੱਚ ਕੋਈ ਤੂੰ ਉਲੰਘਣਾ ਨਹੀਂ ਕਰ ਸਕਦਾ, ਇਸ ਦੇ ਵਿੱਚ ਤੂੰ ਉਲੰਘਣਾ ਨਹੀਂ ਕਰ ਸਕਦਾ, ਇਹਦੀ ਉਲੰਘਣਾ ਨਹੀਂ ਕੀਤੀ ਜਾ ਸਕਦੀ। ਜੋ ਤੂੰ ਬੀਜਿਆ ਤੂੰ ਕਵੇਂ ਕਿ ਮੈਨੂੰ ਵੱਢਣਾ ਨਾ ਪਵੇ। ਪਾਤਸ਼ਾਹ ਕਹਿੰਦੇ ਜੋ ਬੀਜਿਆ ਉਹ ਤੈਨੂੰ ਵੱਢਣਾ ਪੈਣਾ ਹੈ, ਉਹ ਤੈਨੂੰ ਹਿਸਾਬ ਕਿਤਾਬ ਇੱਥੇ ਭਰਨਾ ਪੈਣਾ ਹੈ। ਇੱਕ ਓੰਕਾਰ ਤੋਂ ਆਪਾਂ ਸਿੱਖਿਆ ਗ੍ਰਹਿਣ ਕਰਨੀ ਹੈ ਕਿ ਰੱਬ ਦੇ ਜਿਹੜੇ ਗੁਣ ਨੇ, ਜੇ ਸਾਨੂੰ ਪਤਾ ਲੱਗ ਗਿਆ ਕਿ ਜੋ ਮੈਂ ਕਰਾਂਗਾ ਉਹ ਮੇਰੇ ਅੱਗੇ ਆਵੇਗਾ, ਤਾਂ ਇੱਕ ਓੰਕਾਰ ਤੋਂ ਆਪਾਂ ਨੂੰ ਸਮਝਣਾ ਪਵੇਗਾ ਕਿ ਰੱਬ ਦੇ ਜਿਹੜੇ ਗੁਣ ਨੇ ਆਪਾਂ ਨੂੰ ਸਿੱਖਣੇ ਪੈਣੇ ਨੇ। ਆਪਣੇ ਇੱਕ ਇੱਕ ਅੰਗ ਉੱਤੇ, ਰੋਮ ਰੋਮ ਵਿੱਚ, ਥਾਟ ਪ੍ਰੋਸੈਸ ਤੇ ਰੱਬ ਦੇ ਜਿਹੜੇ ਨਿਯਮ ਨੇ ਇਹਨਾਂ ਨੂੰ ਗੁਰੂ ਪਿਆਰੋ ਆਪਾਂ ਲਾਗੂ ਕਰਨਾ ਹੈ। ਇੱਕ ਇੱਕ ਰੋਮ ਤੇ, ਥਾਟ ਪ੍ਰੋਸੈਸ ਤੇ, ਇੱਕ ਇੱਕ ਅੰਗ ਤੇ, ਸੁਰਤ ਮਤ ਮਨ ਬੁੱਧ ਦੇ ਵਿੱਚ ਜਿਵੇਂ ਰੱਬ ਦਾ ਨਿਯਮ ਬਾਹਰੀ ਤੌਰ ਤੇ ਲਾਗੂ, ਇਦਾਂ ਹੀ ਆਪਣੇ ਸਾਰੇ ਸਰੀਰ ਦੇ ਅੰਗਾਂ ਤੇ, ਥਾਟ ਪ੍ਰੋਸੈਸ ਤੇ, ਸੁਰਤ ਮਤ ਮਨ ਬੁੱਧ ਵਿੱਚ ਰੱਬ ਦੇ ਨਿਯਮ ਨੂੰ, ਹੁਕਮ ਨੂੰ, ਕਾਰ ਨੂੰ ਆਪਣੇ ਸਰੀਰ ਤੇ ਲਾਗੂ ਕਰਨਾ ਹੈ। ਇੱਕ ਓੰਕਾਰ, ਫਿਰ ਗੁਰੂ ਪਿਆਰਿਓ ਆਪਾਂ ਇੱਕ ਪਰਮਾਤਮਾ ਦਾ ਰੂਪ ਹੋ ਜਾਵਾਂਗੇ। ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਸ਼ਰਨ ਦੇ ਵਿੱਚ ਭਾਈ ਲਹਿਣਾ ਜੀ ਗਏ ਨੇ, ਜੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਹੁਕਮ ਕੀਤਾ, ਭਾਈ ਲਹਿਣਾ ਜੀ ਨੇ ਸੱਤ ਬਚਨ ਕਰਕੇ ਮੰਨਿਆ ਹੈ, ਕਦੇ ਕਿੰਤੂ ਪਰੰਤੂ ਨਹੀਂ ਕੀਤਾ। ਇਸੇ ਤਰੀਕੇ ਨਾਲ ਅੱਜ ਆਪਾਂ ਇੱਕ ਓੰਕਾਰ ਤੋਂ ਸਿੱਖਿਆ ਗ੍ਰਹਿਣ ਕਰਨੀ ਹੈ ਕਿ ਆਪਣੇ ਸਰੀਰ ਦੇ ਅੰਗਾਂ ਨੂੰ ਸਹੀ ਕਰਨਾ ਹੈ। ਜੋ ਗੁਰੂ ਅੰਗਦ ਪਾਤਸ਼ਾਹ ਨੇ ਬਚਨ ਲਿਖੇ ਨੇ, ਅੱਖੀਂ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤਉ ਖਸਮੇ ਮਿਲਣਾ। ਗੁਰੂ ਅੰਗਦ ਪਾਤਸ਼ਾਹ ਮਹਾਰਾਜ ਭਾਈ ਲਹਿਣਾ ਜੀ ਰਹੇ ਨੇ ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਵਿੱਚ।
ਤੇ ਗੁਰੂ ਨਾਨਕ ਪਾਤਸ਼ਾਹ ਨੇ ਕੀ ਕੀਤਾ ਹੈ? ਭਾਈ ਲਹਿਣਾ ਜੀ ਨੂੰ ਆਪਣੇ ਸਰੀਰ ਦਾ ਅੰਗ ਬਣਾ ਲਿਆ ਹੈ। ਲਹਿਣੇ ਸੇ ਅੰਗਦ ਕੀਆ, ਲਹਿਣੇ ਤੋਂ ਅੰਗਦ ਬਣਾ ਲਿਆ। ਆਪਾਂ ਵੀ ਗੁਰੂ ਪਿਆਰੋ ਇੱਕ ਓੰਕਾਰ ਤੋਂ ਸਿੱਖਿਆ ਲੈ ਕੇ ਆਪਣੇ ਅੰਗਾਂ ਨੂੰ, ਆਪਣੀਆਂ ਅੱਖਾਂ ਨੂੰ, ਕੰਨਾਂ ਨੂੰ, ਨੱਕ ਨੂੰ, ਜੀਭਾਂ ਨੂੰ, ਪੈਰਾਂ ਨੂੰ, ਹੱਥਾਂ ਨੂੰ, ਇਹਨਾਂ ਸਾਰਿਆਂ ਨੂੰ ਸਹੀ ਕਰਨਾ ਹੈ। ਰੱਬ ਦੀ ਕਾਰ ਹੁਕਮ ਨਿਯਮ ਵਿੱਚ ਇਹਨਾਂ ਨੂੰ ਲੈ ਕੇ ਆਉਣਾ ਹੈ। ਇਹ ਇੱਕ ਓੰਕਾਰ ਤੋਂ ਆਪਾਂ ਸਿੱਖਿਆ ਗ੍ਰਹਿਣ ਕਰਨੀ ਹੈ। ਜੇ ਆਪਾਂ ਇਹ ਸਿੱਖਿਆ ਗ੍ਰਹਿਣ ਕਰ ਲਵਾਂਗੇ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਥਾ ਵਿਚਾਰਾਂ ਕਰਦਿਆਂ ਬੋਲਦਿਆਂ ਜੇ ਕੋਈ ਲਫ਼ਜ਼ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਦਾਸ ਦੀਆਂ ਭੁੱਲਾਂ ਜਾਣ ਕੇ ਦਾਸ ਦੀ ਝੋਲੀ 'ਚ ਪਾਉਣੀਆਂ। ਗੁਰੂ ਦੇ ਬਚਨ ਜਿਹੜੇ ਤੁਹਾਨੂੰ ਸਮਝ ਆਏ ਨੇ, ਉਹ ਤੁਸੀਂ ਆਪਣੀ ਝੋਲੀ ਵਿੱਚ ਪਾਉਣੇ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ, ਉਹਨਾਂ ਨੇ ਸਬਸਕ੍ਰਾਈਬ ਕਰਨਾ, ਤਾਂ ਕਿ ਆਪਾਂ ਜਪਜੀ ਸਾਹਿਬ ਦੀ ਬਾਣੀ ਦੀ ਵਿਚਾਰ ਨਾਲ ਜੁੜ ਸਕੀਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।